ਲਓ ਵੀ ਮਿੱਤਰੋ, ਜਿਹੜਾ ਆਹ ਨੌਜਵਾਨ ਮੇਰੇ ਨਾਲ ਖੜਾ, ਇਸ ਵਾਰ ਇਸ ਨੇ ਨਾ ਝੋਨੇ ਦੀਆਂ ਬਹੁਤ ਜ਼ਿਆਦਾ ਵੈਰਾਈਟੀਆਂ ਲਾਈਆਂ ਨੇ ਤੇ ਬਾਈ ਨੇ ਆਪਣਾ ਮਤਲਬ ਵੀ ਹੋਰ ਕੰਮ ਕਰਨ ਦੇ ਨਾਲੋਂ ਪੰਜਾਬ ਦੇ ਵਿੱਚ ਰਹਿ ਕੇ ਆਪਣਾ ਕੰਮ ਸਟਾਰਟ ਕਰਿਆਗਾ, ਉਹ ਵੀ ਖੇਤੀਬਾੜੀ ਦਾ। ਆਪਾਂ ਕਹਿੰਦੇ ਹਾਂ ਵੀ ਐਂ ਕਿਸਾਨਾਂ ਨੂੰ ਕੁਝ ਬਚਦਾ ਨਹੀਂ, ਐਂ ਕਰਜ਼ੇ ਦੇ ਮਾਰੇ ਪਏ, ਐਂ ਹੋਇਆ ਪਿਆ, ਪਰ ਇਹ ਨੌਜਵਾਨ ਨਾਲ ਗੱਲਬਾਤ ਕਰਦੇ ਆ, ਇਹਨੇ ਆਪ ਦਾ ਖਰਚਾ ਜਮ੍ਹਾਂ ਨਹੀਂ ਕਰਿਆ ਤੇ ਝੋਨੇ ਦੀ ਐਤਕੀ ਕਮਾਈ ਕਰ ਰਿਹਾ ਤੇ ਕਾਫੀ ਜ਼ਿਆਦਾ ਇਹਨੇ ਬੀ ਲਾਏ ਨੇ ਐਤਕੀ ਟੈਸਟ ਕਰਨ ਦੇ ਲਈ। ਦੋ ਦੋ ਤਿੰਨ ਤਿੰਨ ਕਿੱਲੇ ਕਿੰਨੇ ਬੀ ਲਾਏ ਆ ਬਈ ਆਪਾਂ ਐਤਕੀ?
ਤਿੰਨ ਚਾਰ ਪੰਜ ਤੇ ਦਾਦੀ ਵੀ।
ਤਿੰਨ ਚਾਰ ਬੰਤੇ ਲਾਤੇ।
ਹਾਂਜੀ, ਪੰਜਾਬ ਨੰਬਰ ਵਨ, ਜਿਹਨੂੰ ਪੀਵੀ ਨੰਬਰ ਵਨ ਕਹਿੰਦੇ ਜੀ, ਸੀ ਆਰ ਤਿੰਨ ਸੌ ਇੱਕੀ ਜੀ, ਸੁਪਰ ਦੋ ਸੌ ਬਾਰਾਂ ਜੀ, ਤੇ ਸੁਪਰ ਕਰਨਾਲ ਤੋਂ ਵੀ ਲਿਆ ਸੀਗਾ ਸੀ ਆਰ।
ਕਿਹੜਾ ਕਿਹੜਾ ਲਾਤਾ? ਹਾਂਜੀ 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 ਹਾਂਜੀ। ਅੱਛਾ ਜੀ।
ਹਾਂਜੀ ਹਾਂ,
ਤੇ ਕਾਫੀ ਬੀ ਲਾਏ ਨੇ ਤੇ ਸਿਰਫ ਇਹ ਨੌਜਵਾਨ ਦੀ ਇਹ ਖਾਸੀਅਤ ਆ ਵੀ ਇਹਨੇ ਸਾਰੇ ਬੀ ਹੀ ਸਿਰਫ ਇੱਕ ਸਪਰੇਅ ਦੇ ਨਾਲ ਪਾਲੇ ਨੇ। ਇੱਕ ਸਪਰੇਅ ਨਾਲ ਪਾਲਿਆ ਬਈ, ਕੋਈ ਝੂਠ ਤਾਂ ਨਹੀਂ ਬੋਲਦਾ?
ਇੱਕ ਸਪਰੇ ਨਾਲ। ਹਾਂਜੀ ਹਾਂ। ਨਹੀਂ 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 ਜੀ।
ਤੇ ਬਾਕੀ ਤੇ ਉਹ ਵੀ ਚੈੱਕ ਕਰ ਸਕਦੇ ਹੋ ਕਿ ਤੁਸੀਂ ਲਾ ਕੇ।
ਹਾਂਜੀ ਹਾਂਜੀ ਹਾਂ।
ਤੇ ਇੱਧਰ ਬਈ ਆ ਝੋਨੇ ਦੇ ਮਾਰ ਕੈਮਰਾ, ਇਹ ਕਿਹੜਾ ਗਾ ਬਈ?
ਇਹ ਕਰਨਾਲ ਤੋਂ ਸੀ ਆਰ ਹੈ ਜੀ, ਦੋ ਸੌ ਬਾਰਾਂ ਜੀ।
ਇਹ ਕਰਨਾਲ ਤੋਂ ਸੀ ਆਰ ਆਗਾ, ਸੀ ਆਰ ਦੋ ਸੌ ਬਾਰਾਂ।
ਇਹ
ਤੇ ਤੁਸੀਂ ਰੰਗ ਰੁੰਗ ਵੀ ਦੇਖ ਸਕਦੇ ਹੋ ਝੋਨੇ ਦਾ, ਓਕੇ ਆ। ਤੇ ਝਾੜ ਝੂੜੇ ਦਾ ਦੱਸ ਬਈ ਕਿਵੇਂ ਆ?
ਇਹ ਵੈਰਾਈਟੀ ਪਹਿਲੀ ਵਾਰ ਲਈ ਜੀ ਆਪਾਂ ਇਹ।
ਹਾਂਜੀ
ਇਹ ਤੋਂ ਦੇਖ ਕੇ ਲੱਗਦਾ, ਪਹਿਲਾਂ ਸੁਪਰ ਦੋ ਸੌ ਬਾਰਾਂ ਲਾਉਂਦੇ ਸੀਗਾ ਪੰਜਾਬ ਵਾਲਿਆਂ ਦਾ ਜੀ, ਉਹਦੇ ਨਾਲ ਬੈਸਟ ਵਧੀਆ ਲੱਗਦਾ ਜੀ ਇਹ।
ਹਾਂਜੀ। ਇਹ ਉਹਦੇ ਨਾਲ ਵੀ ਬੈਸਟ ਆ।
ਹਾਂਜੀ ਹਾਂ, ਉਹਦਾ ਕੱਦ ਥੋੜ੍ਹਾ ਵੱਡਾ ਹੁੰਦਾ ਜੀ, ਲੰਬਾ ਵੱਧ ਜਾਂਦਾ।
ਹਾਂਜੀ
ਇਹ ਠੀਕ ਹੈ, ਕੱਦ ਬੂਟਾ ਬਹੁਤ ਵਧੀਆ ਮਾਰਦਾ ਜੀ। ਬਾਕੀ ਆ ਦੇਖ ਲਓ ਜੀ, ਕੋਈ ਬਿਮਾਰੀ ਨਹੀਂ ਇਹਨੂੰ, ਜਿਵੇਂ ਅੱਜ ਕੱਲ੍ਹ ਬਿਮਾਰੀਆਂ ਬਹੁਤ ਪੈਂਦੀਆਂ ਜੀ।
ਹਾਂਜੀ ਹਾਂਜੀ। ਜਿਵੇਂ ਹਲਦੀ ਰੋਗ ਵਗੈਰਾ ਆਪਾਂ ਕਹਿੰਦੇ ਇੱਕ ਝੁਲਸ ਰੋਗ ਜਿਹਾ ਚੱਲ ਪਿਆ ਤੇ ਵੀ ਉਹ ਕੋਈ ਬਿਮਾਰੀ ਬਮੂਰੀ ਤਾਂ ਨਹੀਂ ਹੈਗੀ?
ਹਾਂਜੀ ਹਾਂ, ਇਹਨੂੰ ਇਹਨੂੰ ਕੋਈ ਬਿਮਾਰੀ, ਨਾਲੇ ਮੀਂਹ ਪਏ ਬਹੁਤ ਜੀ, ਕੋਈ ਬਿਮਾਰੀ ਨਹੀਂ ਪਈ ਜੀ ਇਹਨਾਂ ਨੂੰ।
ਹਾਂ, ਮੀਂਹ ਮੂੰਹ ਦੇ ਨਾਲ ਜਿਵੇਂ ਮਤਲਬ ਆਪਾਂ ਕਹਿੰਦੇ ਝਾੜ ਝੂੜ ਖਰਾਬ ਹੋ ਗਿਆ, ਕੋਈ ਚੱਕਰ ਉਹ ਤਾਂ ਨਹੀਂ?
ਨਹੀਂ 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 ਬਹੁਤ ਸੋਹਣਾ।
ਤੇ ਬਈ ਇੱਕ ਸਾਨੂੰ ਹੋਰ ਜਾਣਕਾਰੀ ਦੇ, ਕਿਹੜਾ ਵੀ ਕਿੰਨੇ ਦਿਨਾਂ 'ਚ ਤਿਆਰ ਹੋ ਗਿਆ, ਤੂੰ ਆਪਣੇ ਸਾਰੇ ਕਿਸਾਨ ਭਰਾਵਾਂ ਨੂੰ ਇਹ ਵੀ ਦੱਸ।
ਜਿਹੜਾ ਜੀ ਪੀਵੀ ਨੰਬਰ ਵਨ ਹੈ ਜੀ, ਉਹ ਉਹ ਇੱਕ ਸੌ ਵੀਹ ਤੋਂ ਇੱਕ ਸੌ ਪੱਚੀ ਦਿਨ ਲੈ ਜਾਂਦਾ ਜੀ।
ਹਾਂਜੀ, ਇੱਕ ਸੌ ਵੀਹ ਤੋਂ ਇੱਕ ਸੌ ਪੱਚੀ ਦਿਨ।
ਹਾਂਜੀ ਹਾਂ, ਤਿੰਨ ਸੌ ਇੱਕੀ ਲੈ ਜਾਂਦਾ ਜੀ, ਸੀ ਆਰ ਤਿੰਨ ਸੌ ਇੱਕੀ ਲੈ ਜਾਂਦਾ, ਇੱਕ ਸੌ ਪੰਜ ਤੋਂ ਇੱਕ ਸੌ ਦਸ ਦਿਨ ਲੈ ਜਾਂਦਾ ਜੀ।
ਤੇ ਦੂਜਾ? ਅੱਛਾ
ਹਾਂਜੀ ਹਾਂ, ਇਹ ਵੀ ਸੇਮ ਵੈਰਾਈਟੀ ਹੈ ਜੀ, ਇਹ ਵੀ ਇਹ ਵੀ ਇੱਕ ਸੌ ਵੀਹ ਤੋਂ ਇੱਕ ਸੌ ਪੱਚੀ ਦਿਨ ਲੈ ਜਾਂਦੀ ਹੈ ਜੀ।
ਅੱਛਾ, ਇੱਕ ਸੌ ਵੀਹ ਤੋਂ ਇੱਕ ਸੌ ਪੱਚੀ ਦਿਨ ਲੈ ਜਾਂਦੀ ਹੈਗੀ।
ਹਾਂਜੀ ਹਾਂਜੀ ਹਾਂ।
ਠੀਕ ਆ ਬਈ।
ਅਤੇ ਜਿਹੜਾ ਸੁਪਰ ਦੋ ਦੋ ਸੌ ਬਾਰਾਂ ਜੀ, ਉਹ ਇੱਕ ਸੌ ਚਾਲੀ ਤੋਂ ਇੱਕ ਸੌ ਪੰਦਰਾਂ ਦਿਨ ਲੈ ਜਾਂਦੀ ਜੀ ਵੈਰਾਈਟੀ, ਉਹ ਲੰਬਾ ਟਾਈਮ।
ਹਾਂਜੀ, ਇੱਕ ਸੌ ਚਾਲੀ ਤੋਂ ਇੱਕ ਸੌ ਪੰਤਾਲੀ ਦਿਨ ਵੀ ਉਹ ਲੰਮਾ ਟਾਈਮ ਲੈ ਜਾਂਦੀ ਆ।
ਹਾਂਜੀ ਹਾਂ, ਉਹ ਟਾਈਮ ਲੰਬਾ। ਹਾਂਜੀ ਹਾਂ।
ਤੇ ਵੀਰੇ ਇਹਨੂੰ ਕੋਈ ਬਿਮਾਰੀ ਬਮੂਰੀ ਨਾ ਲੱਗਣ ਦਾ ਕਾਰਨ ਕਿ ਵੀ ਇਹ ਬੀ ਵਾਲਾ ਜ਼ਿਆਦਾ ਵਧੀਆ ਵੀ ਤਾਂ ਕਰਕੇ ਨਹੀਂ?
ਬੀਜ ਜੀ ਸਾਰੇ ਲਾ ਕੇ ਦੇਖਿਆ ਜੀ ਆਪਾਂ, ਇੱਕ ਵਾਰ ਟੈਸਟ ਕੀਤਾ ਜੀ ਸਾਰੇ ਮਣ 'ਚ ਆਪਾਂ।
ਹਾਂਜੀ, ਸਾਰੇ ਵਾਹਣ ਦੇ ਵਿੱਚ ਐਤਕੀ ਮਤਲਬ ਟੈਸਟ ਹੀ ਕਰਿਆਗਾ ਵੀ ਦੋ ਦੋ ਤਿੰਨ ਤਿੰਨ ਕਿੱਲੇ ਵੀ ਸਾਰਾ ਬੀ ਆਪਾਂ ਲਾਇਆ।
ਹਾਂਜੀ ਹਾਂਜੀ ਹਾਂ।
ਤੇ ਤੁਹਾਨੂੰ ਮਤਲਬ ਤੁਹਾਡੇ ਦਿਲ ਨੂੰ ਕਿਹੜੇ ਬੀਜ ਸਾਰਿਆਂ ਤੋਂ ਵਧੀਆ ਲੱਗੇ ਬਾਈ?
ਹਾਂਜੀ ਹਾਂਜੀ ਹਾਂ। ਹੈ ਤਾਂ ਜੀ ਦੋਨੇ ਸਾਰੇ ਵੀ ਵਧੀਆ ਜੀ, ਕੋਈ ਬਿਮਾਰੀ ਨਹੀਂ ਇਹਨਾਂ ਨੂੰ, ਵਧੀਆ ਖੜਾ ਝੋਨਾ, ਕੋਈ ਡਿੱਗਿਆ ਨਹੀਂ।
ਹਾਂਜੀ ਹਾਂਜੀ।
ਹਾਂਜੀ ਹਾਂ। ਅਤੇ ਸਪਰੇਅ ਇੱਕ ਕੀਤੀ ਜੀ ਇਹਨਾਂ ਨੂੰ ਸਰ ਸਾਰਾ।
ਸਪਰੇਅ ਸਾਰਿਆਂ ਸਾਰੇ ਝੋਨੇ ਜਿੰਨੇ ਵੀ ਬੀਜ ਲਾਏ ਨੇ ਬਾਈ ਕਹਿੰਦਾ ਵੀ ਇੱਕ ਸਪਰੇਅ ਹੀ ਕਰੀ ਆ ਸਾਰਿਆਂ ਦੇ ਉੱਤੇ।
ਹਾਂਜੀ
ਤੇ ਬਾਕੀ ਆਪਾਂ ਝੋਨੇ ਦੀ ਹਾਲਤ ਵੀ ਤੁਹਾਨੂੰ ਦਿਖਾਈ ਆ ਵੀ ਝੋਨਾ ਬਹੁਤ ਵਧੀਆ ਖੜਿਆ ਹੈਗਾ। ਤੇ ਇਹਦਾ ਝਾੜ ਝੂੜ ਦਾ ਸਿਸਟਮ ਵੀ ਬੱਲੀ ਬੁੱਲੀ ਵਧੀਆ, ਬੂਝਾ ਬਾਝਾ ਪੂਰਾ ਸਿਰਾ ਮਾਰੇ ਨੇ, ਓਕੇ ਜਮਾ।
ਹਾਂ, ਬੂਟਾ ਬਹੁਤ, ਹਾਂਜੀ, ਬੂਝਾ ਬਹੁਤ ਵਧੀਆ ਮਾਰਿਆ।
ਹਾਂ, ਜਿਵੇਂ ਵਿੱਚ ਬੀਜ ਹੀ ਹੁੰਦੇ ਆ ਨਾ, ਜਦੋਂ ਮਤਲਬ ਆਪਾਂ ਲਾ ਲਾਨੇ ਆ, ਉਹ ਬੂਝਾ ਨਹੀਂ ਪੂਰਾ ਪ੍ਰੋਪਰ ਮਾਰਦੇ, ਜਿਹਦੇ ਕਰਕੇ ਉਹਨਾਂ ਦਾ ਝਾੜ ਘਟ ਜਾਂਦਾਗਾ।
ਹਾਂਜੀ ਹਾਂ, ਇਹਨੇ ਬੂਝਾ ਪੂਰਾ ਵਧੀਆ ਮਾਰਿਆ ਜੀ ਇਹਨੇ। ਹਾਂਜੀ ਹਾਂਜੀ ਹਾਂ, ਨਾ ਕੋਈ ਬਿਮਾਰੀ ਨਾ ਕੋਈ ਹੋਰ।
ਹਾਂ, ਪੂਰਾ ਵਧੀਆ ਮਤਲਬ ਬੂਝਾ ਮਾਰਿਆਗਾ ਤੇ ਆਹ ਦਾਣੇ ਦੂਣੇ ਦਾ ਮਤਲਬ ਰੰਗ ਰੁੰਗ ਵੀ ਪੂਰਾ ਓਕੇ ਆ ਜਮਾ, ਐ ਚੌਂਕਦੇ ਆਗੇ ਦੂਰੋਂ।
ਹਾਂਜੀ ਹਾਂਜੀ ਹਾਂਜੀ
ਤੇ ਬਿਮਾਰੀ ਬਮੂਰੀ ਦਾ ਮੇਨ ਤਾਂ ਬਿਮਾਰੀ ਦਾ ਹੀ ਹੁੰਦਾ, ਜੇ ਮਤਲਬ ਯਾਰ ਖਰਚਾ ਹੀ ਘਟ ਗਿਆ, ਜਿਵੇਂ ਡੀ ਏ ਪੀ ਵਗੈਰਾ ਜਾਂ ਯੂਰੀਆ ਆਪਾਂ ਉਹ ਕਰਦੇ ਆਂਗੇ, ਤੇ ਉਹਦਾ ਜਦੋਂ ਰੇਹ ਦਾ ਰੇਹ ਦਾ ਤੇ ਸਪਰੇਅ ਦਾ ਜਦੋਂ ਖਰਚਾ ਹੀ ਘਟ ਗਿਆ ਤੇ ਪ੍ਰੋਫਿਟ ਤਾਂ ਆਪਾਂ ਨੂੰ ਵਧੀਆ ਫਿਰ ਹੋਊਗਾ ਹੀ।
ਹਾਂਜੀ ਹਾਂਜੀ ਹਾਂ। ਇਹਨਾਂ ਨੂੰ ਇਹਨਾਂ ਹਾਂਜੀ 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 ਹਾਂ।
ਤੇ ਸਿਰਫ ਆਪਾਂ ਨੂੰ ਮਤਲਬ ਵੀ ਰੇਹ ਸਪਰੇਅ ਦਾ ਖਰਚਾ ਐਤਕੀ ਕਿੰਨੇ ਵਾਰੀ ਰੇਹ ਸਿੱਟਿਆ ਬਾਈ ਇਹਦੇ 'ਚ?
ਇਹ ਦੋ ਗੱਟੇ ਪਏ ਸੀਗੇ ਜੀ ਇਹਦੇ।
ਸਾਰਾ ਸਾਰਾ ਦੋ ਗੱਟੇ ਲਾਏ ਹੈਗੇ ਇਹਦੇ 'ਚ ਤੇ ਸਪਰੇਅ ਇੱਕ ਕਰੀ ਆ, ਫੇਰ ਤਾਂ ਬਹੁਤ ਵਧੀਆ ਬਾਈ।
ਹਾਂਜੀ ਹਾਂ। ਹਾਂਜੀ ਹਾਂ। ਸਪਰੇਅ ਕੀਤੀ, ਹਾਂਜੀ ਹਾਂ।
ਤੇ ਮਤਲਬ ਜੇ ਆਪਣੇ ਕਿਸੇ ਹੋਰ ਕਿਸਾਨ ਵੀਰ ਨੇ ਤੁਹਾਡੇ ਤੋਂ ਮਤਲਬ ਕਿ ਨੌਲੇਜ ਲੈਣੀ ਹੈ ਇਹਦੇ ਬਾਰੇ ਜਾਂ ਤੁਹਾਡੇ ਤੋਂ ਬੀਜ ਲੈਣਾ, ਉਹ ਤੁਹਾਡੇ ਨਾਲ ਸੰਪਰਕ ਕਰ ਸਕਦੇ ਨੇ?
ਹਾਂਜੀ ਹਾਂਜੀ ਹਾਂ।
ਤੇ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਬਾਈ ਦਾ। ਤੇ ਜੇ ਕਿਸੇ ਵੀ ਵੀਰ ਭਰਾ ਨੇ ਇਹਦੇ ਬਾਰੇ ਕੋਈ ਨੌਲੇਜ ਲੈਣੀ ਹੈਗੀ, ਕੁਝ ਪੁੱਛਣਾ ਜਾਂ ਕੋਈ ਬੀਜ ਲੈਣਾਗਾ, ਤਾਂ ਤੁਸੀਂ ਮਤਲਬ ਇਹ ਵੀਡੀਓ ਦੇ ਉੱਤੇ ਜਿਹੜਾ ਨੰਬਰ ਚੱਲੀ ਜਾਂਦਾ ਉਹਦੇ ਤੇ ਸੰਪਰਕ ਕਰ ਸਕਦੇ, ਤੁਸੀਂ ਬਾਈ ਤੋਂ ਪੁੱਛ ਸਕਦੇ ਹੋ।
ਚੁਰਾ
ਇੱਕ ਵਾਰੀ ਨੰਬਰ ਬੋਲ ਵੀ ਦੇ ਬਾਈ।
ਚੁਰਾਨਵੇਂ ਛੇ ਇਕਤਾਲੀ ਜੀ, ਤਰੇਹਠ ਨੌ ਸੰਤਾਲੀ ਜੀ।
ਹਾਂਜੀ, ਤਰੇਹਠ ਨੌ ਸੰਤਾਲੀ ਤੇ ਉੱਤੇ ਆ ਨੰਬਰ ਤੇ ਤੁਸੀਂ ਸੰਪਰਕ ਕਰਕੇ ਪੁੱਛ ਸਕਦੇ ਹੋ।
ਹਾਂਜੀ ਹਾਂ।
ਤੇ ਬਾਈ ਕੋਈ ਹੋਰ ਕੋਈ ਚੀਜ਼ ਕਹਿਣਾ ਚਾਹੁੰਦੇ ਹੋ?
ਹੋਰ ਜੀ, ਇਹ ਇੱਕ ਮਾੜੇ ਪਾਣੀ 'ਚ ਬਹੁਤ ਵਧੀਆ ਹੁੰਦਾ ਜੀ, ਕਿਸੇ ਦਾ ਮਾੜਾ ਪਾਣੀ।
ਇਹ ਮਾੜੇ ਪਾਣੀ ਦੇ ਵਿੱਚ ਜਿੱਥੇ ਮਤਲਬ ਹੁਣ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਵਾਹਣ ਮਾੜਾ, ਟਿੱਬਿਆਂ ਵਾਲਾ ਵਾਹਣ ਆ, ਵੀ ਉੱਥੇ ਵਾਹਣ 'ਚ ਵੀ ਉਧਰ ਪਾਣੀ ਮਾੜਾ ਹੁੰਦਾ ਜਾਂ ਖਾਰਾ ਪਾਣੀ ਕਹਿ ਦਈਏ, ਵੀ ਉੱਥੇ ਇਹ ਵਧੀਆ ਹੁੰਦਾ ਗਾ।
ਹਾਂਜੀ ਹਾਂ, ਜੇ ਬਾਣ ਬਾਣ ਮਾੜਾ ਜੀ। ਹਾਂਜੀ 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 ਵਧੀਆ ਹੁੰਦਾ, ਹਾਂਜੀ ਹਾਂ।
ਹਾਂਜੀ, ਤੇ ਹੋਰ ਕੋਈ ਚੀਜ਼ ਬਾਈ ਕੋਈ ਤੁਹਾਨੂੰ ਐਂ ਲੱਗਦਾ ਹੋ ਵੀ ਕੁਛ ਰਹਿ ਗਿਆ ਇਹਦੇ ਬਾਰੇ ਦੱਸਣ ਲਈ ਜਾਂ ਕਿਸੇ ਵੀ ਬੀਜ ਬਾਰੇ ਦੱਸਣ ਦੇ ਲਈ, ਤੁਸੀਂ ਦੱਸੋ ਬਾਈ।
ਨਹੀਂ, ਬਸ ਠੀਕ ਹੈ ਜੀ ਇਹ ਤਾਂ। ਹਾਂਜੀ।
ਹਾਂ, ਤੇ ਲਓ ਵੀ ਮਿੱਤਰੋ, ਵੀਡੀਓ ਕਰ ਦਿਓ ਸ਼ੇਅਰ, ਸਾਰੇ ਕਿਸਾਨ ਭਰਾਵਾਂ ਲਈ ਇਹ ਵੀਡੀਓ ਬਹੁਤ ਜ਼ਰੂਰੀ ਹੈਗੀ। ਕੱਲੇ ਕੱਲੇ ਘਰ ਦੇ ਵਿੱਚ ਇਹ ਵੀਡੀਓ ਪਹੁੰਚਣੀ ਚਾਹੀਦੀ ਹੈ ਤਾਂ ਜੋ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਸਮੇਂ ਦੇ ਹਿਸਾਬ ਨਾਲ ਬਦਲ ਸਕੀਏ ਤੇ ਨਵੇਂ ਤੋਂ ਨਵੇਂ ਬੀਜ ਲਾ ਸਕੀਏ, ਜਿਹਦੇ ਕਰਕੇ ਆਪਣਾ ਖਰਚਾ ਘਟੇ। ਤੇ ਆ ਜਿਵੇਂ ਨੌਜਵਾਨ ਤੋਂ ਆਪਾਂ ਨੂੰ ਹੁਣ ਪਤਾ ਲੱਗਿਆ ਵੀ ਸਿਰਫ ਇੱਕ ਸਪਰੇਅ ਦੇ ਨਾਲ ਹੀ ਇਹ ਮੁੰਡੇ ਨੇ ਆਪਣੀ ਸਾਰੀ ਫਸਲ ਪਾਲ ਲਈ। ਤੇ ਰੇਹਾਂ ਸਪਰੇਹਾਂ ਦਾ ਖਰਚਾ ਹੀ ਆਪਾਂ ਨੂੰ ਮਾਰਦਾ, ਆਪਾਂ ਸਾਰਿਆਂ ਨੂੰ ਪਤਾ ਹੀ ਹੈਗਾ। ਹੁਣ ਜੋ ਰੇਹਾਂ ਸਪਰੇਹਾਂ ਦਾ ਖਰਚਾ ਹੀ ਘਟ ਗਿਆ ਤੇ ਆਪਣੀ ਫਸਲ ਵਧੀਆ ਹੋ ਗਈ ਤੇ ਆਪਾਂ ਨੂੰ ਪ੍ਰੋਫਿਟ ਵੀ ਵਧੀਆ ਹੋਊਗਾ। ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ ਜੀ।